ਇਹ ਤਸਵੀਰਾਂ ਦੇਖ ਕੇ ਤੁਸੀਂ ਸੋਚਦੇ ਹੋਵੋਗੇ ਕਿ ਇਹ ਤਸਵੀਰਾਂ ਚੰਡੀਗੜ੍ਹ ਸ਼ਹਿਰ ਜਾਂ ਦਿੱਲੀ ਜਾਂ ਕਿਸੇ ਹੋਰ ਵੱਡੇ ਸ਼ਹਿਰ ਦੀਆਂ ਨੇ, ਜਿੱਥੇ ਐਡਾ ਵੱਡਾ ਟ੍ਰੈਫਿਕ ਲੱਗਿਆ ਹੋਇਆ ਹੈ। ਲੇਕਿਨ ਇਹ ਤਸਵੀਰਾਂ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ। ਇਹ ਮੁਕਤਸਰ ਤੋਂ ਕੋਟਕਪੂਰਾ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਬੀਤੀ ਸ਼ਾਮ ਵੱਡਾ ਜਾਮ ਲੱਗਿਆ ਹੋਇਆ ਸੀ। ਜਾਮ ਲੱਗਣ ਦਾ ਵੱਡਾ ਕਾਰਨ ਸੜਕਾਂ ਤੇ ਨਜਾਇਜ਼ ਕਬਜ਼ੇ ਵੀ ਨੇ ਔਰ ਦੱਸ ਦਈਏ ਕਿ ਕਈ ਲੋਕਾਂ ਦੇ ਕਾਰਨ ਵੀ ਇਹ ਜਾਮ ਲੱਗ ਜਾਂਦਾ ਹੈ, ਕਿਉਂਕਿ ਇੱਕ ਰੋਡ ਥਾਂਦੇਵਾਲਾ ਨੂੰ ਜਾਂਦਾ ਔਰ ਇੱਕ ਤਿਲਕ ਨਗਰ ਨੂੰ ਜਾਂਦਾ ਹੈ। ਕਈ ਲੋਕ ਥਾਂਦੇਵਾਲਾ ਨੂੰ ਜਾਂਦੇ ਨੇ ਤਾਂ ਜਾਂ ਥਾਂਦੇਵਾਲਾ ਰੋਡ ਤੋਂ ਕੋਟਕਪੂਰਾ ਰੋਡ ਤੇ ਚੜ੍ਹਦੇ ਨੇ, ਤਾਂ ਉਸ ਵੇਲੇ ਵੀ ਇਹ ਵੱਡਾ ਜਾਮ ਲੱਗ ਜਾਂਦਾ ਹੈ। ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਕ ਈ ਰਿਕਸ਼ਾ ਜਦ ਕਾਰ ਦੇ ਪਿੱਛੇ ਥਾਂਦੇਵਾਲਾ ਰੋਡ ਨੂੰ ਜਾ ਰਿਹਾ ਸੀ ਤਾਂ ਅੱਗੋਂ ਕਾਰਾਂ ਆ ਰਹੀਆਂ ਸੀ, ਜਿਸ ਦੇ ਕਾਰਨ ਨਾ ਤਾਂ ਈ ਰਿਕਸ਼ਾ ਲੰਘ ਸਕਿਆ ਤੇ ਨਾ ਹੀ ਅੱਗੋਂ ਕਾਰਾਂ ਲੰਘ ਸਕੀਆਂ ਨੇ, ਜਿਸ ਦੇ ਕਾਰਨ ਲੰਮੀਆਂ ਲਾਈਨਾਂ ਕਾਰਾਂ ਦੀਆਂ ਲੱਗ ਚੁੱਕੀਆਂ ਨੇ। ਤਾਂ ਈ ਰਿਕਸ਼ਾ ਨੂੰ ਬੈਕ ਕਰਨਾ ਪਿਆ, ਉਸ ਤੋਂ ਬਾਅਦ ਇਹ ਟ੍ਰੈਫਿਕ ਚੱਲਿਆ ਹੈ। ਲੋਕਾਂ ਦਾ ਕਹਿਣਾ ਕਿ ਅਕਸਰ ਹੀ ਇੱਥੇ ਜਾਮ ਲੱਗਦਾ ਰਹਿੰਦਾ ਹੈ। ਦੱਸ ਦਈਏ ਕਿ ਦਿਨ ਵੇਲੇ ਤਾਂ ਟ੍ਰੈਫਿਕ ਮੁਲਾਜ਼ਮ ਇੱਥੇ ਖੜ੍ਹੇ ਹੁੰਦੇ ਨੇ, ਲੇਕਿਨ ਬੀਤੀ ਸ਼ਾਮ ਕੋਈ ਵੀ ਟ੍ਰੈਫਿਕ ਮੁਲਾਜ਼ਮ ਇੱਥੇ ਦਿਖਾਈ ਨਹੀਂ ਦੇ ਰਿਹਾ ਸੀ। ਤਾਂ ਟ੍ਰੈਫਿਕ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਟ੍ਰੈਫਿਕ ਲੱਗ ਚੁੱਕਿਆ ਹੈ ਔਰ ਕਾਰਾਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਔਰ ਦੱਸ ਦਈਏ ਕਿ ਕਈ ਕਾਰਾਂ ਵਾਲੇ ਤਾਂ ਵਾਪਸ ਵੀ ਜਾ ਰਹੇ ਸੀ, ਕੀ ਪਤਾ ਕੋਈ ਨਹੀਂ ਕਿੰਨਾ ਟਾਈਮ ਇਸ ਜਾਮ ਦੇ ਵਿੱਚ ਖੜਨਾ ਪੈ ਜਾਵੇ। ਤਸਵੀਰਾਂ ਵੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ।